ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ। ਮੈਂ ਸੋਚਿਆ ਸੀਗਾ ਵੀ ਸਾਰਾ ਵਲੌਗ ਆਪਾਂ ਬਣਾਵਾਂਗੇ ਵਿਆਹ ਦੇ ਉੱਤੇ, ਪਰ ਤੁਹਾਨੂੰ ਪਤਾ ਕੁਝ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੀਤਾ। ਹੁਣ ਤੁਸੀਂ ਸੋਚਦੇ ਹੋਗੇ ਕਿ ਮੈਂ ਐਤਵਾਰ ਵਾਲੇ ਦਿਨ ਕਿੱਥੋਂ ਤੁਰਿਆ ਆਂਦੇ ਨਾ ਤਿਆਰ ਸ਼ਿਆਰ ਹੋ ਕੇ। ਐਕਚੁਅਲੀ ਮੈਂ ਅੱਜ ਗਿਆ ਸੀਗਾ ਹਾਲੀਵੁੱਡ ਪੈਲੇਸ ਆਪਣੇ ਦੋਸਤ ਦੇ ਸਗਨ ਦੇ ਉੱਤੇ, ਤੇ ਉੱਥੇ ਮੈਨੂੰ ਬਹੁਤ ਜ਼ਿਆਦਾ ਸਬਸਕ੍ਰਾਈਬਰ ਮਿਲੇ। ਜਿਹੜੇ ਜਿਹੜੇ ਵੀ ਮਿਲੇ, ਤੁਸੀਂ ਮੇਰਾ ਵਲੌਗ ਜ਼ਰੂਰ ਵੇਖੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਪਿਆਰ ਤੇ ਸਪੋਰਟ ਆ ਤੇ ਆਪਾਂ ਚੱਕੀ ਜਾਂਦੇ ਆ ਕੰਮ। ਤੇ ਆ ਹੁਣ ਵੇਖੋ ਬੈਕ ਸਾਈਡ ਦੇ ਉੱਤੇ ਤੁਸੀਂ ਦੇਖ ਰਹੇ ਹੋ ਨਾ ਲੰਬੀ ਜਿਹੀ ਦੀਵਾਰ, ਮੈਂ ਤੁਹਾਨੂੰ ਉੱਤੋਂ ਦੀ ਵਿਖਾਣਾ। ਆ ਜਿਹੜੀ ਮੈਂ ਤੁਹਾਨੂੰ ਗਰਾਊਂਡ ਵਿਖਾਈ ਹੈ ਨਾ, ਐਕਚੁਅਲੀ ਆ ਮੇਰਾ ਸਕੂਲ ਆ, ਮਿਸ਼ਨ ਸਕੂਲ। ਇੱਥੇ ਮੈਂ ਪੜ੍ਹਦਾ ਰਿਹਾ ਤੇ ਬਹੁਤ ਕੁਝ ਸਿੱਖਿਆ ਇਸ ਸਕੂਲ ਤੋਂ। ਤੇ ਅੱਜ ਐਜ਼ ਏ ਵਲੌਗਰ ਮੈਂ ਤਾਂ ਤੁਰਿਆ ਜਾਂਦਾ, ਮੈਨੂੰ ਬੜਾ ਘੈਂਟ ਫੀਲ ਹੋ ਰਿਹਾ ਵਾ ਕਿ ਨਾਲੇ ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨਾ ਮਤਲਬ ਮਾਣ ਦਿੰਦੇ ਹੋ। ਤੇ ਇੱਕ ਗੱਲ ਹੋਰ ਸ਼ੇਅਰ ਕਰਨੀ ਕਿ ਕੱਲ ਆਪਾਂ ਆ ਰਿਹਾ ਵਾ ਲਾਵਾਂ ਫੇਰੇ ਦਾ, ਇਹ ਮੇਰੇ ਖਿਆਲ 10ਵਾਂ ਖਰੇ ਹੋਣਾ ਵਾ, ਤੇ ਉਹਦੇ ਵਿੱਚ ਬਹੁਤ ਹੀ ਘੈਂਟ ਕਿਰਦਾਰ ਨਿਭਾਇਆ ਵਾ ਤੁਹਾਡੇ ਆਪਣੇ ਪਸੰਦੀਦਾ ਜੀਤੇ ਨੇ। ਤੁਸੀਂ ਜ਼ਰੂਰ ਵੇਖਿਓ ਉਹ ਚੀਜ਼ ਤੇ ਵੇਖ ਕੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਮੇਰੀ ਜਨਰੇਸ਼ਨ ਵਾਲਿਆਂ ਨੇ ਕਹਿਣਾ ਕਿ ਮੈਂ ਠੀਕ ਆ, ਫਾਦਰ ਦੀ ਜਨਰੇਸ਼ਨ ਵਾਲਿਆਂ ਨੇ ਕਹਿਣਾ ਕਿ ਫਾਦਰ ਠੀਕ ਆ, ਪਰ ਤੁਸੀਂ ਉਹ ਚੀਜ਼ ਨੂੰ ਪਹਿਲੇ ਐਪੀਸੋਡ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਰਾ ਐਨਾਲਾਈਜ਼ ਕਰਿਓ ਤੇ ਫਿਰ ਦੱਸਿਓ ਕਿ ਤੁਹਾਨੂੰ ਇਹਦੇ 'ਚ ਕੌਣ ਠੀਕ ਲੱਗਾ। ਤੇ ਚੰਗਾ ਜੀ, ਮਿਲਦੇ ਆ ਤੁਹਾਨੂੰ ਘਰੇ ਜਾ ਕੇ, ਤੇ ਸਟੇ ਟਿਊਨ ਗਾਈਜ਼। ਲਓ ਜੀ, ਮੈਂ ਤੇ ਵਿਆਹ ਤੋਂ ਖਾਣਾ ਸੀ ਤੇ ਹੁਣ ਮੰਮੀ ਨੂੰ ਗਰਮ ਕਰਕੇ ਦਿੱਤੇ ਆ ਰਾਜਮਾ ਤੇ ਚੌਲ। ਇਹ ਰਾਜਮਾ ਕੱਲ ਮੈਂ ਬਣਾਏ ਸੀ ਤੇ ਉਹਨਾਂ ਨੂੰ ਗਰਮ ਕਰਕੇ ਲੱਗਾ ਦੇਣ, ਤੇ ਦੇਖਦੇ ਆ ਕਿੱਦਾਂ ਦਾ ਟੇਸਟ ਲੱਗਦਾ ਉਹਨਾਂ ਨੂੰ। ਭਾਫ ਚੈੱਕ ਕਰੋ ਤੁਸੀਂ, ਹੈ ਹੋਟਲਾਂ ਦਾ ਹਿਸਾਬ ਕਿਤਾਬ ਕਿ ਨਹੀਂ? ਲਓ ਜੀ, ਕਿੱਦਾਂ ਦੇ ਲੱਗੇ ਆ ਰਾਜਮਾ ਚੌਲ?
ਰਾਜਮਾ ਸਵਾਦ ਹੈ, ਚੌਲ ਵੀ ਸਵਾਦ ਹੈ, ਪਰ ਜਿਹੜੀ ਚੀਜ਼ ਤੂੰ ਖਾਇਆ, ਜੋ ਜੋ ਖਾਇਆ ਉਹ ਤੁਹਾਨੂੰ ਥੋੜ੍ਹਾ ਲੱਭਣਾ। ਅਸੀਂ ਤਾਂ ਹੁਣ ਖਾਣੇ ਰਾਜਮਾ ਹੀ।
ਆ ਤੇ ਮੈਂ ਕਿਹਾ ਤੇ ਹੈਗਾ ਸੀ ਵੀ ਨਾਲ ਚੱਲ ਪੋ, ਤੁਸੀਂ ਕਹਿੰਦੇ ਮੈਂ ਨਾਲ ਨਹੀਂ ਜਾਣਾ।
ਨਾਲ ਕਿੱਥੇ ਜਾਇਆ ਜਾਂਦਾ ਭਰਾ? ਚੱਲ ਮੈਂ ਤੂੰ ਕਹਿੰਦਾ ਫਿਰ ਤੁਰਿਆ। ਤੇ ਹੋਰ ਬਹੁਤ ਭੈਣ ਭਰਾ ਆਏ ਸੀ ਰਿਸ਼ਤੇਦਾਰ?
ਸਾਰੇ ਆਏ, ਸਾਰੇ ਪੁੱਛਣ ਦੇ ਤੁਹਾਡੇ ਵੱਲੋਂ।
ਅੱਛਾ।
ਮਾਸੀਆਂ ਮੂਸੀਆਂ ਸਾਰੀਆਂ ਆਈਆਂ ਇਹਦੀਆਂ।
ਤੇ ਤੂੰ ਕਹਿੰਦਾ ਨਾ ਵੀ ਨਾ ਮੰਮੀ ਕੋ ਮੈਂ ਤੇ ਆ ਜਾਓ ਹੋਣਗੇ ਸ਼ਾਮ ਨੂੰ।
ਉਹ ਕਹਿੰਦੇ ਆਪਾਂ ਘਰ ਆਵਾਂਗੇ। ਹੂੰ ਹੂੰ ਹੂੰ
ਆਉਣਾ ਹੀ ਆ ਉਹਨਾਂ ਨੂੰ, ਉਧਰ ਆਏ ਸਾਡੇ ਭਰਾ ਹੋ ਕੇ ਜਾਣਗੇ।
ਹੂੰ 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 ਉਹ ਕੁੜੀ ਵੀ ਉਹ ਜਿਹੜੇ ਹੈਗੇ ਨਾ ਡੈਡੀ ਦੇ ਵਾਕਫ, ਉਹਨਾਂ ਦੀ ਆ।
ਅੱਛਾ ਅੱਛਾ ਅੱਛਾ।
ਹੂੰ
ਇਹਦਾ ਨਾ, ਸ਼ਹਿਰ ਦੇ ਲਾਗੇ ਤੇ ਸਾਨੂੰ ਪਤਾ ਹੀ ਨਹੀਂ।
ਹੂੰ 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 ਹੂੰ
ਉਹਨੇ ਵੀ ਨਹੀਂ ਗੱਲ ਕੀਤੀ ਮੁੰਡੇ ਨੇ, ਡੱਬਾ ਡੁੱਬਾ ਦੇਣਾ ਆਇਆ ਵੀ ਆਹ ਗੱਲ ਹੈਗੀ ਆ।
ਹੂੰ।
ਲਓ ਜੀ, ਮੇਰੀ ਮਾਸੀ ਦਾ ਮੁੰਡਾ ਵਾ ਤੇ ਉਹ ਮੇਰੀਆਂ ਫਿਲਮਾਂ ਵੀ ਵੇਖਦਾ ਵਾ ਜਿਹੜੀਆਂ ਕਿ ਤੁਸੀਂ ਵੀ ਇੰਜੋਏ ਕਰਦੇ ਹੋ, ਤੇ ਕਹਿੰਦਾ ਵੀ ਮੈਨੂੰ ਵੀ ਵਲੌਗ 'ਚ ਐਡ ਕਰ। ਤੇ ਮੰਮੀ ਨੂੰ ਵੀ ਕਹਿਣ ਡਿਆ, ਮਾਸੀ ਜਿੱਦਣ ਆਓਗੇ ਨਾ ਤੇ ਮੈਨੂੰ ਤੁਸੀਂ ਜ਼ਰੂਰ ਵਲੌਗ 'ਚ ਐਡ ਕਰਨਾ। ਤੇ ਆਪਾਂ ਉਹਨੂੰ ਕਰਦੇ ਆਂ ਅੱਜ ਐਡ ਥਰੂ ਵੀਡੀਓ ਕਾਲ। ਤੇ ਰੁਕ ਜਾਓ ਇੱਕ ਮਿੰਟ, ਆਹ ਵੇਖੋ ਉੱਤੇ ਮੈਸੇਜ ਆ ਗਿਆ। ਕਰੋ ਵੀਡੀਓ ਕਾਲ ਹੁਣ।
ਹੈਲੋ, ਹੋ ਗਈ ਹੁਣ?
ਹਾਂ ਹਾਂ, ਲਓ ਜੀ, ਸਤਿ ਸ੍ਰੀ ਅਕਾਲ ਕਰਦੇ ਫਿਰ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਮੇਰੇ ਭੈਣਾਂ ਭਰਾਵਾਂ ਨੂੰ, ਕੀ ਹਾਲ ਚਾਲ ਵੀਰ ਜੀ ਸਾਰਿਆਂ ਦੇ?
ਹਾਂ, ਤੇ ਇਹ ਜੇ ਜੀ ਮੇਰੀ ਮਾਸੀ ਦਾ ਮੁੰਡਾ, ਇਹ ਆਪਣੀਆਂ, ਓਏ ਜੀਤਾ ਕਿੱਦਾਂ ਦਾ ਲੱਗਦਾ ਤੁਹਾਨੂੰ ਸ਼ਹਿਰੀਓ?
ਠਾਕ ਹੋ? ਜੀਤਾ ਤੇ ਮੈਂ ਕਹਿੰਦਾ ਭਾਜੀ ਮਸ਼ਹੂਰ ਹੋ ਗਿਆ ਪੂਰਾ, ਸ਼ਹਿਰ 'ਚ ਵੀ ਤੇ ਪਿੰਡ 'ਚ ਵੀ ਪੂਰਾ ਮਸ਼ਹੂਰ ਹੋ ਗਿਆ ਸਾਡਾ ਭਰਾ।
ਤੇ ਅੰਮ੍ਰਿਤਸਰ 'ਚ ਕੀ ਰਿਸਪੌਂਸ ਆ ਜੀਤੇ ਦਾ?
ਰਿਸਪੌਂਸ ਮੈਂ ਕਿਹਾ ਭਾਜੀ ਤੁਹਾਡੇ ਰੋਜ਼ ਵਲੌਗ ਵੇਖੀਦੇ, ਬਹੁਤ ਹੀ ਘੈਂਟ ਲੱਗਦੇ ਆ।
ਤੇ ਫਿਰ
ਆਪਾਂ ਤੁਹਾਡੇ ਵੱਖਰੇ ਸਪੈਸ਼ਲ ਭਾਜੀ ਆਪਣਾ LED ਤੇ ਫੋਨ ਕਨੈਕਟ ਕਰਕੇ ਨਾ ਰਾਤੀ ਵੇਖੀ।
ਓ ਤੁਹਾਡਾ ਭਲਾ ਹੋ ਜੇ।
ਸਪੈਸ਼ਲ ਵਲੌਗ ਤੁਹਾਡੇ।
ਹਾਂ, ਤੇ ਇਹ ਮੇਰੀ ਸਕੀ
ਭਾਜੀ ਤੁਹਾਡੀ ਸੀਰੀਜ਼ ਵਗੈਰਾ ਬਹੁਤ ਹੀ, ਤੁਹਾਡੀ ਜਿਹੜੀ ਮੂਵੀ ਚੱਲ ਰਹੀ ਅੱਜ ਕੱਲ੍ਹ ਜਿਹੜੀ, ਕੀ ਕਹਿੰਦੇ ਸੀ ਉਹਨੂੰ?
ਲਾਵਾਂ ਫੇਰੇ, ਲਾਵਾਂ ਫੇਰੇ।
ਹਾਂ, ਲਾਵਾਂ ਫੇਰੇ ਦਾ ਚੱਲ ਰਿਹਾ, ਬਹੁਤ ਵਧੀਆ ਤੁਹਾਡਾ ਚੱਲ ਰਿਹਾ ਭਾਜੀ।
ਹਾਂ, ਤੇ ਇਹ ਵੀ ਮੇਰਾ ਆ ਛੋਟਾ ਭਰਾ, ਮਤਲਬ ਮੇਰੇ ਜਿਹੜੇ ਮਦਰ ਆ ਉਹਨਾਂ ਦੇ ਸਿਸਟਰ ਦਾ ਮੁੰਡਾ, ਮਤਲਬ ਮੇਰੀ ਮਾਸੀ ਦਾ, ਬੜੇ ਘੁਮਾ ਫਿਰਾ ਕੇ ਤੁਹਾਨੂੰ ਸਮਝਾਣ ਡਿਆ। ਤੇ ਇਹ ਮੇਰਾ ਰੀਅਲ ਮਾਸੀ ਦਾ ਮੁੰਡਾ ਵਾ। ਤੇ ਇੱਕ ਚੀਜ਼ ਹੋਰ ਆ ਦੋਸਤੋ, ਇਹ ਵੀ ਕਹਿੰਦਾ ਵੀ ਮੈਂ ਬਣਾਉਣਾ ਆ, ਆਪਣਾ ਵਲੌਗ ਬਣਾਉਣੇ ਆ। ਤੇ ਇਹ
ਜੀ ਮੈਨੂੰ ਵੀ ਬੜਾ ਸ਼ੌਂਕ ਹੈ, ਮੈਂ ਤੇ ਆਪਣਾ ਹੀ ਚੈਨਲ ਸ਼ੁਰੂ ਕਰਨਾ ਥੋੜੇ ਚਿਰ ਤੱਕ।
ਤੇ ਇਹ ਗੌਰ ਨਾਲ, ਹਾਂ, ਇਹ ਗੌਰ ਨਾਲ ਤੁਸੀਂ ਚਿਹਰਾ ਵੇਖ ਲਓ। ਇਹ ਬਹੁਤ ਛੇਤੀ ਆਪਾਂ ਹੁਣ ਜਦੋਂ ਜਾਵਾਂਗੇ ਮੰਮੀ ਦੇ ਨਾਲ ਨਾਨਕੇ ਤੇ ਆਪਾਂ ਇਹਨੂੰ ਵਿੱਚ ਲੈ ਕੇ ਆਵਾਂਗੇ। ਤੇ ਨਾਲੇ ਇਹਨੇ ਹੁਣ, ਹਾਂ, ਇਹਨੇ ਬਣਾਉਣਾ ਵਾ ਆਪਣਾ ਚੈਨਲ ਤੇ ਇਹਨੂੰ ਵੀ ਸਪੋਰਟ ਕਰਿਓ।
ਜ਼ਰੂਰ। ਹਾਂਜੀ, ਹੋਰ ਸੁਣਾਓ ਨਵੀਂ ਤਾਜ਼ੀ?
ਹੋਰ ਕੀ ਕਹਿਣਾ ਚਾਹੁੰਦੇ ਸਬਸਕ੍ਰਾਈਬਰਾਂ ਨੂੰ?
ਮੈਂ ਸਬਸਕ੍ਰਾਈਬਰਾਂ ਨੂੰ ਆਹੀ ਕਹਿਣਾ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਭਰਾ ਨੂੰ ਫੇਮਸ ਕਰੋ। ਕਿ ਬਹੁਤ ਵਧੀਆ ਜੀ ਵੈਬ ਸੀਰੀਜ਼ ਆ ਰਹੀ ਹੈ, ਜੋ ਵੀ ਹੈ, ਵਧੀਆ ਵਧੀਆ ਰਿਸਪੌਂਸ ਦਿਓ, ਸਬਸਕ੍ਰਾਈਬ ਕਰ ਕਰਕੇ ਰੱਖੋ।
ਹਾਂ।
ਮੈਨੂੰ ਥੋੜਾ ਸਬਸਕ੍ਰਾਈਬ ਕਹਿਣ ਚ ਨਾ ਥੋੜਾ ਨਾ ਮੈਨੂੰ ਉਹ ਥੋੜਾ
ਸਮਝ ਗਿਆ, ਸਮਝ ਗਿਆ, ਤੰਗ ਆ ਆਪਣਾ ਹੱਥ, ਸਮਝ ਗਏ, ਸਮਝ ਗਏ।
ਤੰਗ ਆ। ਹਾਂ।
ਆਦਤ ਪਾ ਲਾ ਨਾ ਫਿਰ ਹੁਣ, ਆਦਤ ਪਾ ਲਾ ਹੁਣ।
ਹਾਂ, ਆਦਤ ਪੈ ਗਈ, ਕਿਉਂਕਿ ਅਸੀਂ ਕਦੀ ਆਹ ਵਰਡ ਯੂਜ਼ ਹੀ ਨਾ ਕੀਤਾ, ਸਾਨੂੰ ਆਦਤ ਨਹੀਂ ਹੈਗੀ। ਪਹਿਲੀ ਵਾਰੀ ਸਾਡਾ ਭਰਾ ਚਲੋ ਕਰ ਰਿਹਾ ਹੁਣ ਆਪਣਾ ਸ਼ੂਟ ਵਗੈਰਾ, ਤੇ ਸਾਨੂੰ ਚਲੋ ਹੁਣ ਕਰਨਾ ਹੀ ਪੈਣਾ ਵਾ, ਸਿੱਖਣਾ ਪੈਣਾ ਵਾ।
ਹਾਂ, ਤੇ ਅਸੀਂ ਆਪਣਾ ਕੀ ਕਹਿੰਦੇ ਉਹਨੂੰ, ਇਹ ਲਾਵਾਂਗੇ ਰੌਣਕਾਂ ਜਿੱਦਣ ਆਵਾਂਗੇ ਤੁਹਾਡੇ ਘਰੇ ਵੀ।
ਮੈਂ ਕਿਹਾ ਭਾਜੀ ਜ਼ਰੂਰ ਜੀ ਜ਼ਰੂਰ, welcome, most welcome ਜੀ, ਜਦੋਂ ਮਰਜ਼ੀ ਆਓ।
ਤੇ
ਆਪਾਂ ਤੇ ਉਡੀਕਣ ਨੇ, ਤੁਸੀਂ ਮਾਰੇ ਆਂਦੇ ਨਹੀਂ ਜੀ ਆਪਾਂ।
ਤੇਰੀ ਮਾਸੀ ਨਹੀਂ ਆਂਦੀ ਭਰਾਵਾ, ਮਾਸੀ ਆਪਣੀ ਨੂੰ ਕਰੀਂ ਫੋਨ ਫਿਰ।
ਹਾਂਜੀ।
ਮਾਸੀ ਤੇਰੀ ਸਟਾਰ ਬਣ ਗਈ ਹੁਣ, ਨਹੀਂ ਤੇ ਉਹ ਘਰੋਂ ਤੁਰਦੀ ਤੇ ਮੈਂ ਕੀ ਕਰਾਂ?
ਉਹ ਤੇ ਉਹ ਫੈਨਸ ਵਗੈਰਾ ਬੂਹੇ ਤੇ ਖੜੇ ਰਹਿੰਦੇ ਹੋਣੇ ਨਾ, ਤੇ ਮਾਸੀ ਬਾਹਰ ਨਿਕਲਦੀ।
ਹਾਂ, ਤੇ ਬਾਕੀ ਵੇਖਦੇ ਰਹੋ ਲਾਵਾਂ ਫੇਰੇ ਤੇ।
ਜ਼ਰੂਰ ਜੀ।
ਤੇ ਚੰਗਾ ਫਿਰ ਮਿਲਦੇ ਆ ਤੁਹਾਨੂੰ ਘਰੇ ਆ ਕੇ।
ਚੰਗਾ ਮੇਰੀ ਜਾਨ, ਜਦੋਂ ਮਰਜ਼ੀ ਆਇਓ। ਓਕੇ ਸਾਰੇ ਵੀਰ।
ਹਾਂ, ਤੇ ਆ ਵੀਰ ਦੀ ਸ਼ਕਲ, ਇਹਦਾ ਨਾਂ ਤੇ ਦੱਸ ਜਾ ਆਪਣਾ।
ਮੇਰਾ ਨਾਮ ਭਾਜੀ ਜਿਹੜਾ ਬਾਹਰ ਚੱਲਦਾ ਰਾਘਵ ਸ਼ਰਮਾ ਤੇ ਜਿਹੜਾ ਘਰ ਚੱਲਦਾ ਰਘੂ।
ਹਾਂ, ਬਸ ਇਹਦਾ ਨਾਂ ਆ ਰਾਘਵ ਤੇ ਇਹਦਾ ਆਪਾਂ ਬਹੁਤ ਛੇਤੀ ਚੈਨਲ ਤੇ ਲੈ ਕੇ ਆਵਾਂਗੇ, ਨਾਲੇ ਵਲੌਗ ਕਰ ਰਿਹਾ ਤੇ ਇਹਨੂੰ ਵੀ ਸਪੋਰਟ ਕਰਿਓ ਜੀ।
ਬਿਲਕੁਲ ਜੀ।
ਚੰਗਾ ਜੀ, ਫਿਰ ਮਿਲਦੇ ਆ ਤੁਹਾਨੂੰ ਤੁਹਾਡੇ ਘਰੇ ਆ ਕੇ।
ਓਕੇ ਭਾਜੀ, ਓਕੇ ਬਾਈ।
ਓਕੇ ਜੀ, ਓਕੇ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ। ਮੈਂ ਸੋਚਿਆ ਸੀਗਾ ਵੀ ਸਾਰਾ ਵਲੌਗ ਆਪਾਂ ਬਣਾਵਾਂਗੇ ਵਿਆਹ ਦੇ ਉੱਤੇ, ਪਰ ਤੁਹਾਨੂੰ ਪਤਾ ਕੁਝ ਪ੍ਰਾਈਵੇਸੀ ਹੁੰਦੀ ਆ ਹਨਾ, ਵੀ ਮਤਲਬ ਵਿਆਹ ਦੇ ਉੱਤੇ ਕੋਈ ਮਤਲਬ ਅਲਾਉ ਕਰਦਾ, ਮਤਲਬ ਹੈ ਤਾਂ ਸਾਡਾ ਫੈਮਿਲੀ ਫੰਕਸ਼ਨ he, but ਮੈਂ ਤਾਂ ਕਰਕੇ ਨਹੀਂ ਬਣਾਇਆ। ਤੇ ਬਾਕੀ ਮੇਰਾ ਦਿਲ ਕਰਦਾ ਹੈ ਕਿ ਮੈਂ ਨਵੇਂ ਕਪਲ ਦਾ ਬਣਾਵਾਂ ਔਰ ਇਹਦੇ ਤੇ ਅਪਲੋਡ ਕਰਾਂ, ਬਟ ਕਦੇ ਕਦੇ ਹੁੰਦਾ ਨਾ ਕਿ ਹਰ ਇਨਸਾਨ ਨਹੀਂ ਸੋਸ਼ਲਾਈਜ਼ ਇੰਨਾ ਕਦੀ ਹੋਣਾ ਚਾਹੁੰਦਾ ਹਨਾ, ਤੇ ਤਾਂ ਕਰਕੇ। ਤੇ ਬਾਕੀ ਕੋਈ ਗੱਲ ਨਹੀਂ, ਜਦੋਂ ਸਾਡੇ ਘਰੇ ਕਿਤੇ ਆਉਣਗੇ ਰੋਟੀ ਪਾਣੀ ਤੇ, ਤੇ ਆਪਾਂ ਜ਼ਰੂਰ ਉਹਨਾਂ ਨੂੰ ਕੈਪਚਰ ਕਰਾਂਗੇ ਤੇ ਮਿਲਾਵਾਂਗੇ ਤੁਹਾਨੂੰ ਨਵੇਂ ਜੋੜੇ ਦੇ ਨਾਲ ਵੀ, ਨਹੀਂ ਤੇ ਫਿਰ ਆਪਣੀ ਤਾਂ ਫਿਰ ਜੋੜੀ ਹੈ ਹੀ ਆ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਵਲੌਗ ਪੂਰਾ ਦੇਖ ਕੇ ਜਾਇਓ, ਇੰਟਰਸਟਿੰਗ ਵਲੌਗ ਬਣਿਆ। ਮਾਸੀ ਦੇ ਮੁੰਡੇ ਨੇ ਤੇ ਰੌਣਕਾਂ ਲਾਤੀਆਂ ਪੂਰੀਆਂ।